सतनाम श्री वाहे गुरू साहिब जी टोडी महला पंजवा गर्भ गहलड़ो मूडड़ो हयो रे इयो महराजरी मायो ਦੀ ਹਰ ਨਿਆਈ ਮੋਹਿ ਫਾਕਿਓ ਰੇ ਗਰਬ ਗਹਿ ਲੜੋ ਮੂੜੜੋ ਹਿਓ ਰੇ ਹਿਓ ਮਹਾਰਾਜ ਰੀ ਮਾਇਓ ਦੀ ਹਰ ਨਿਆਈ ਮੋਹਿ ਫਾਕਿਓ ਰੇ ਰਹਾਉ ਕਣੋ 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 ਸਦ ਲੋੜੈ ਬਿਨ ਲਹਿਣੇ ਕੈਠੇ ਪਾਇਓ ਰੇ ਜੇ ਰੋ ਗਾਠ ਵਾਹੂ ਸਿਵ ਲੁਬੜਿਓ ਨਹਿ ਭਾਗੜੋ ਪਾਹੇ ਸੰਜੋਇਓ ਰੇ ਸੁਣ ਮਨ ਸਿੱਖ ਸਾਧੂ ਜਨ ਸਗਲੋ ਤਾਰੇ ਸਗਲੇ ਪਰਾਛਤ ਮਿਟਿਓ ਰੇ ਜਾਂ ਕੋ ਲਹਿਨੋ ਮਹਾਰਾਜ ਰੀ ਗਾਠੜਿਓ ਜਨ ਨਾਨਕ ਗਰਬ ਵਾਸ ਨਾ ਪੌੜਿਓ ਰੇ ਸੁਣ ਮਨ ਸਿੱਖ ਸਾਧੂ ਜਨ ਸਗਲੋ ਤਾਰੇ ਸਗਲੇ ਪਰਾਸ਼ਤ ਮਿਟਿਓ ਰੇ ਜਾਂ ਕੋ ਲਹਿਨੋ ਮਹਾਰਾਜ ਰੀ ਗਾਠੜਿਓ ਜਨ ਨਾਨਕ ਗਰਬ ਵਾਸ ਨਾ ਪੌੜਿਓ ਰੇ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਟੋਡੀ ਮਹੱਲਾ ਪੰਜਵਾਂ ਏ ਭਾਈ ਮੂਰਖ ਹਿਰਦਾ ਅਹੰਕਾਰ ਵਿੱਚ ੱੱਲਾ ਹੋਇਆ ਰਹਿੰਦਾ ਹੈ ਇਸ ਹਿਰਦੇ ਨੂੰ ਮਹਾਰਾਜ ਪ੍ਰਭੂ ਦੀ ਮਾਇਆ ਨੇ ਮੱਛੀ ਵਾਂਗ ਮੋਹ ਵਿੱਚ ਵਸਾਰ ਰੱਖਿਆ ਹੈ ਜਿਵੇਂ ਮੱਛੀ ਨੂੰ ਕੁੰਡੀ ਵਿੱਚ ਰਹਾਉ ਏ ਭਾਈ ਮੋਹ ਵਿੱਚ ਫਸਿਆ ਹੋਇਆ ਹਿਰਦਾ ਸਦਾ ਬਹੁਤ ਬਹੁਤ ਮਾਇਆ ਮੰਗਦਾ ਰਹਿੰਦਾ ਹੈ ਪਰ ਭਾਗਾ ਤੋਂ ਬਿਨਾਂ ਕਿੱਥੋਂ ਪਰਪਤ ਕਰੇ हे भाई महाराज ਦਾ ਦਿੱਤਾ ਹੋਇਆ ਇਹ ਸਰੀਰ ਹੈ ਇਸੇ ਨਾਲ ਮੂਰਖ ਜੀ ਮੋਹ ਕਰਦਾ ਰਹਿੰਦਾ ਹੈ ਨਿਭਾਗਾ ਮਨੁੱਖ ਆਪਣੇ ਮਨ ਨੂੰ ਤ੍ਰਿਸ਼ਨਾ ਦੀ ਅੱਗ ਵਿੱਚ ਜੋੜੀ ਰੱਖਦਾ ਹੈ हे ਮਨ ਸਾਰੇ ਸਾਧੂ ਜਨਾਂ ਦੀ ਸਿੱਖਿਆ ਸੁਣਿਆ ਕਰ ਇਸ ਦੀ ਬਰਕਤ ਨਾਲ ਤੇਰੇ ਸਾਰੇ ਪਾਪ ਮਿਟ ਜਾਣਗੇ ਏ ਦਾਸ ਨਾਨਕ ਆਖ ਮਹਾਰਾਜ ਦੇ ਖਜ਼ਾਨੇ ਵਿੱਚੋਂ ਜਿਸ ਦੇ ਭਾਗਾਂ ਵਿੱਚ ਕੁਝ ਪ੍ਰਾਪਤੀ ਲਿਖੀ ਹੈ ਉਹ ਜੋਨਾ ਵਿੱਚ ਨਹੀਂ ਪੈਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ